ਵੈਰੀ ਗੁੱਡ, ਬਹੁਤ ਚੰਗੀ ਗੱਲ ਆ। ਤੇ ਕਾਫੀ ਮਿਹਨਤ ਤੋਂ ਬਾਅਦ ਬੰਦਾ ਪੁੱਜਿਆ ਅੱਜ। ਲੱਦ ਬਿਲਕੁਲ ਸਹੀ ਆ ਸਾਡੀ ਇੱਧਰ। ਵਾਹਿਗੁਰੂ ਵਾਹਿਗੁਰੂ। ਠੰਡ ਬਹੁਤ ਆ, ਠੰਡ 'ਚ ਕੁਲਚੇ ਲੈਣ ਸਫੈਦੇ ਆਏ ਆ। ਤੇ ਦੇਖ ਆਰੀਆਂ ਆਰੀਆਂ ਓਰੀਆਂ ਸਭ ਮਸ਼ੀਨਰੀ, ਸਾਰੇ ਟੋਏ ਕੱਢਣ ਵਾਲੇ ਬੂਟ, ਗ੍ਰਾਈਂਡਰ, ਨਟ ਬੋਲਟ। 1300-1400 ਬੂਟਾ ਖੜਨਾ ਆਪਾਂ। ਤੇ ਆਹ ਬੂਟਿਆਂ ਦੀ ਜਿਹੜੀ ਹੈ ਉਹ ਸ਼ਨਾਖਤ ਕੀਤੀ ਜਾ ਰਹੀ ਹੈ ਕਿ ਕਈ ਵਿੱਚ ਬੂਟੇ ਮਾੜੇ ਹੁੰਦੇ ਨੇ, ਕਈ ਵਿੱਚ ਉੱਦਾਂ ਹੁੰਦੇ ਨੇ। ਤੇ ਭਾਜੀ ਹੁਣੀ। ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਨਵਾਂ ਬਲੌਗ ਦਿਖਾਵਾਂਗੇ ਅੱਜ ਅਸੀਂ। ਸ਼ੁਰੂਆਤ ਕਰਨੀ ਨਹੀਂ ਸੀਗੀ, ਪਰ ਆਪਾਂ ਸ਼ੁਰੂਆਤ ਕਰ ਲਈ ਆ, ਕਿਉਂਕਿ ਮਾਹੌਲ ਥੋੜ੍ਹਾ ਜਿਹਾ ਨਾ ਥੋੜ੍ਹਾ ਘੈਂਟ ਬਣਨ ਵਾਲਾ ਆ। ਤੇ ਇੱਧਰਲੇ ਪਾਸੇ ਜਿਹੜੀ ਇੱਧਰਲੇ ਪਾਸੇ ਜਿਹੜੇ ਬੰਦੇ ਸਾਡੇ ਆ, ਇਹਨਾਂ ਨੇ ਟਰਾਲੀ ਜਿਹੜੀ ਲੱਦ ਵਿੰਗੀ ਹੋ ਗਈ ਸਾਰੀ। ਤੇ ਤੁਸੀਂ ਟਰਾਲੀ ਦਾ ਤੁਸੀਂ ਜਿਹੜਾ ਆ ਮਾਹੌਲ ਦੇਖ ਸਕਦੇ ਤੁਸੀਂ। ਤੁਹਾਨੂੰ ਮੈਂ ਦਿਖਾਉਣਾ ਮਾਹੌਲ ਕਿੱਦਾਂ ਵਿੰਗੀ ਹੋਈ ਪੂਰੀ ਟਰਾਲੀ। ਲੱਦ ਪੂਰੀ ਇੱਕ ਸਾਈਡ ਨੂੰ ਹੋ ਗਈ ਹੈ ਟਰਾਲੀ ਦੀ। ਤੇ ਹੁਣ ਜੇਸੀਬੀ ਮੰਗਾਈ ਆ, ਉਹਦੇ ਨਾਲ ਸਿੱਧੀ ਕਰਨੀ ਆ। ਬਸ ਠੀਕ ਆ। ਓਹੋ, ਕਾਕਾ ਉਸਤਾਦ ਆ ਗਏ ਸਾਡੇ। ਲੈ ਵੀ ਮਿੱਤਰ, ਆਹੋ ਆਹੋ, ਹਲੇ ਜ਼ਿਆਦਾ ਹੋਇਆ ਨਹੀਂ ਕੰਮ। ਮੈਂ ਮਾੜਾ ਜਿਹਾ ਉੱਤੇ ਹੋ ਜਾ ਜਰਾ ਕੁ। ਇੱਕ ਨੰਬਰ ਮਾਹੌਲ ਹੈ, ਇੱਕ ਨੰਬਰ ਬਣਿਆ ਮਾਹੌਲ। ਮਾਹੌਲ ਬਣ ਗਿਆ ਇੱਕ ਨੰਬਰ, ਇੱਕ ਨੰਬਰ ਮਾਹੌਲ ਬਣ ਗਿਆ ਇੱਕ। ਹਾਂ, ਵਾਹਿਗੁਰੂ। ਲੈ ਵੀ ਸ਼ੁਕਰ ਹੈ ਟਾਈਮ ਸਿਰ ਹੀ ਮੌਕਾ ਸਾਂਭ ਲਿਆ ਮੌਕਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਚੰਗੀ ਗੱਲ ਹੈ। ਹੈਂ?
ਹੈਂ, ਬਣ ਗਈ ਗੱਲ। ਹੈਂ, ਇਹ ਬੰਦੇ ਨਾ ਬੜੇ ਘੈਂਟ ਬੰਦੇ ਆ, ਔਖੇ ਵੇਲੇ ਯਾਰ ਖੜਦੇ, ਕੰਮ ਆਉਣ ਸੁਨੱਖੀਆਂ ਨਾਰਾਂ। ਹੈਂ, ਸ਼ਾਬਾਸ਼, ਸ਼ਾਬਾਸ਼। ਇੱਧਰ ਮਾਹੌਲ ਪੂਰਾ ਬਣਿਆ ਪਿਆ ਇੱਕ ਨੰਬਰ ਦਾ, ਬੰਦਿਆਂ ਨੇ ਕਰਤਾ ਪੂਰਾ ਕੰਮ ਟਿੱਚ। ਉਹ ਮਨਜੀਤ ਭਾਜੀ ਵੀ ਆਏ ਅੱਜ ਸਾਡੇ ਵਿਚਕਾਰ। ਲੈ ਹਾਂ ਮਨਜੀਤ ਭਾਜੀ, ਚੱਲ ਹਾਂ, ਇਹ ਚੰਗਾ ਕੀਤਾ, ਟਾਈਮ ਸਿਰ ਹੀ ਦੇਖ ਲਿਆ ਬੰਦੇ ਨੇ। ਲੱਦ ਸਾਲੀ ਹੋਈ ਬੜੀ ਗਈ ਆ ਆਹ ਵਾਲੀ।
ਉਹ ਗੁੱਠ ਚ ਦੇ, ਗੁੱਠ ਚ।
ਹੋ ਗਿਆ, ਹੋ ਗਿਆ।
ਬਸ ਆ ਕਰ, ਆ ਗੁੱਠ ਵਾਲੇ। ਵਾਹ ਵਾਹ, ਪਰੇ ਨੂੰ ਨਾ ਕੱਢ ਦੀਂ।
ਲਓ ਜੀ, ਮੈਦਾਨ ਹੋ ਗਿਆ ਫਤਿਹ।
ਰੱਸੇ ਖੋਲ ਕੇ ਕੱਸ ਲਈਏ, ਰਾਡ ਹੈਗੀ ਆ?
ਨਹੀਂ।
ਆਹੋ।
ਇਹ ਆਪਣੇ ਚੈਨਲ ਦੇ ਰਾਜੂਆਂ ਦੇ ਆਪਣੇ ਰਾਣਾ ਜੀ ਚੈਨਲ ਸਾਹਿਬ।
ਸੰਕਟ ਮੋਚਨ। ਔਖੇ ਵੇਲੇ ਕਾਕਾ ਯਾਦ ਆਉਂਦਾ ਸਾਨੂੰ। ਹੁਣ ਠੀਕ ਆ, ਹੁਣ ਕੰਮ ਲੋਟ ਹੋ ਗਿਆ। ਹੁਣ ਠੀਕ ਆ। ਠੀਕ ਆ ਹੁਣ। ਪਹਿਲਾਂ ਬੜਾ ਔਖਾ ਹੋ ਗਿਆ ਕੰਮ। ਚਲੋ ਜੀ, ਰੱਸੇ ਕੱਸ ਲਓ ਹੁਣ। ਹੁਣ ਠੀਕ ਆ ਕੰਮ, ਹੁਣ ਇੱਕ ਨੰਬਰ ਹੋ ਗਿਆ ਕੰਮ। ਮਾਹੌਲ ਇੱਕ ਨੰਬਰ ਬਣ ਗਿਆ।
ਸਰਪੰਚ ਸਾਹਿਬ ਰੱਸਾ ਕੱਸਦੇ ਹੋਏ, ਉਧਰ Pind ਕੱਸਿਆ ਪਿਆ, ਇੱਧਰ ਰੱਸਾ ਕੱਸਦੇ ਹੋਏ। ਚਲੋ ਜੀ, ਮਿਲਦੇ ਤੁਹਾਨੂੰ ਅੱਗੇ। ਹੁਣ ਚੱਲੇ ਆਪਾਂ ਸਫੈਦੇ ਲੈਣ। ਉਹ ਸਾਡੀ ਖੜੀ ਆ, ਖੜਾ ਸਾਡਾ ਮਰਸੀਡੀਜ਼, ਛੋਟਾ ਹਾਥੀ, ਬੜੇ ਹੋ ਕੇ ਟਰੱਕ ਬਣੂਗਾ।
ਕਰੋ ਬੈਕ।
ਚਲੋ ਜੀ।
ਓਏ ਆਏ ਰਹਿਣ ਦੇ, ਉਹਦਾ ਜ਼ਰੂਰ ਤੇਲ ਫਕਣਾ ਲੈ, ਆਪਣੇ ਲੈ ਜਾ।
ਲਕਸ਼ਮੀ ਨੂੰ ਨਾ ਨਹੀਂ ਕਰਦਾ ਬੰਦਾ ਇਹ। ਹਾਂ, ਦੇਖ ਲੈ, ਬੰਦਾ ਨਾ ਦੇਖਦਾ ਵੀ ਨਹੀਂ।
ਧੰਨਵਾਦ ਤੇਰਾ।
ਚਲੋ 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 ਚਲੋ, ਜਾਨ, ਚਲੋ ਜਾਓ ਜਾਓ, ਚਲੋ ਚਲੋ, ਬਹੁਤ ਦੂਰ।
ਖੱਪੀਆਂ ਹੌਲੀ ਲੰਘਾਇਓ। ਚਲੋ ਚਲੋ, ਆ ਗਏ ਆਪਾਂ। ਮਸ਼ੀਨ ਕੋਲੇ ਹੀ ਆ, ਸਿੱਧਾ ਕਰ ਲਾਂਗੇ।
ਆਹਾ।
ਓਹੋ।
ਚੱਲ ਜਾ।
ਹੋ ਚੱਲਾ।
ਲਓ ਜੀ, ਲੱਦ ਸਿੱਧੀ ਕੀਤੀ ਸੀਗੀ ਤੇ ਬੰਦਾ ਸਾਡਾ ਪੁੱਜ ਗਿਆ ਮਿੱਲ ਦੇ ਵਿੱਚ ਕਿ ਕਾਫੀ ਮਿਹਨਤ ਤੋਂ ਬਾਅਦ ਬੰਦਾ ਪੁੱਜਿਆ ਅੱਜ। ਲੱਦ ਬਿਲਕੁਲ ਸਹੀ ਆ ਸਾਡੀ ਇੱਧਰ। ਵਾਹਿਗੁਰੂ ਵਾਹਿਗੁਰੂ, ਜੇ ਨਾ ਸਿੱਧੀ ਕਰਾਂਦੇ ਫੇਰ ਕੰਮ ਔਖਾ ਸੀਗਾ। ਚਲੋ ਸ਼ੁਕਰ ਹੈ ਮਾਲਕ ਦਾ। ਲਓ ਮਿੱਤਰੋ, ਦੇਖੋ ਪੂਰਾ ਮਿੱਲ ਦਾ ਮਾਹੌਲ। ਮਿੱਲ 'ਚ ਪੁੱਜ ਗਏ ਆਪਾਂ ਇਸ ਟਾਈਮ। ਪਰਚੀਆਂ ਪੁਰਚੀਆਂ ਟੋਕਨ ਟੋਕਨ ਨੰਬਰ ਲਵਾਉਂਦੇ ਪਏ ਇੱਧਰਲੇ ਪਾਸੇ। ਸੋ ਬੜਾ ਘੈਂਟ ਮਾਹੌਲ ਬਣਿਆ ਪਿਆ ਮਿੱਲ ਦਾ ਇੱਧਰਲੇ ਪਾਸੇ। ਦੂਜੀ ਤੀਜੀ ਵਾਰ ਆਇਆ ਮੈਂ ਤੇ ਵਧੀਆ ਕਿਸਾਨਾਂ ਦਾ ਜਿਹੜਾ ਗੰਨਾ ਆ ਉਹ ਖੰਡ ਦੇ ਰੂਪ ਵਿੱਚ ਤਬਦੀਲ ਹੁੰਦਾ ਇੱਥੇ ਆ ਕੇ। ਤੇ ਰੰਧਾਵਾ ਸ਼ੂਗਰ ਮਿੱਲ, ਤੁਹਾਨੂੰ ਅਗਲਾ ਮਾਹੌਲ ਫੇਰ ਦਿਖਾਵਾਂਗੇ ਕਦੀ। ਫਿਲਹਾਲ ਦੇਖੋ ਅਸੀਂ ਲੰਗਰ ਛਕਣ ਦੀਆਂ ਤਿਆਰੀਆਂ, ਸਵੇਰ ਦੇ ਨਿਕਲੇ ਹੋਏ ਆ ਘਰਾਂ ਤੋਂ ਤੇ ਮਿਲਦੇ ਹੁਣ ਲੰਗਰ ਦੇ ਤੁਹਾਨੂੰ।
ਉਹ ਕੁਲਦੀਪ ਸਾਹਿਬ ਆ ਗਏ ਬਾਹਰ ਤੇ ਉਹ ਫਿਰ ਕਹਿੰਦਾ ਨਹੀਂ ਚੱਲਣੀ, ਮੈਂ ਕਿਹਾ ਲਿਆ।
ਮਿੱਤਰੋ, it's time to kulcha. ਭੁੱਖ ਲੱਗੀ ਆ, ਸਵੇਰ ਦੇ ਨਿਕਲੇ ਆ, ਭੁੱਖ ਬਹੁਤ ਲੱਗੀ ਸਾਨੂੰ। ਤੇ ਤੁਹਾਨੂੰ ਕੁਲਚਿਆਂ ਦੇ ਵੀ ਤੁਹਾਨੂੰ ਕੁਲਚੇ ਖਿਲਾਉਂਦੇ ਤੁਹਾਨੂੰ, ਗੜ੍ਹ ਦੇ ਕੁਲਚੇ। ਤੇ ਆਓ ਸਾਹਮਣੇ, ਚਲੋ ਫਿਰ। ਸੋ ਗੜ੍ਹ ਦੇ ਕੁਲਚੇ, ਸਪੈਸ਼ਲ ਕੁਲਚੇ, ਭਟੂਰੇ, ਟਿੱਕੀ, ਬਰਗਰ, ਰਾਜਪਾਲ ਕੁਲਚਾ ਭੰਡਾਰ, ਗੜ੍ਹ ਦੇ ਕੁਲਚੇ।
ਲਿਆ ਜਾ, ਦੱਸੋ ਹੈ ਕੀ ਕੀ ਆ। ਲੈ ਜੀ, ਇਹ ਰਿਫਾਈਂਡ ਤੇਲ ਹੈ ਨਾ?
ਹਾਂ।
ਰਿਫਾਈਂਡ ਨਹੀਂ ਲਾਉਣਾ।
ਪੱਕਿਆ ਤੇਲ ਆ, ਪੱਕਾ ਕੜਾਈ ਵਾਲਾ।
ਨਹੀਂ, ਰਿਫਾਈਂਡ ਲਾਉਣਾ ਹੀ ਨਹੀਂ ਸਾਲਾ।
ਚਲੋ ਨਾ ਲਾਵਾਂ ਥੋੜਾ ਜਿਹਾ ਬਸ।
ਆਹੋ।
ਮੇਰੀ ਗੱਲ ਸੁਣ, ਜਿਹੜੇ ਉਹ ਕੁਲਚੇ ਆ, ਭਟੂਰੇ ਆ, ਉਹ ਉਹਨਾਂ ਨੂੰ ਛੋਲੇ ਕਿਹੜੇ ਦੇਣੇ ਆ?
ਇਹ ਸਾਲਾ ਹੈ ਨਾ, ਇਹ ਤੰਗ ਕਰਦਾ।
ਤਰੀ ਵਾਲੇ ਵੀ ਇਹ, ਸੁੱਕੇ ਵੀ, ਦੋਨੋਂ ਮਿਕਸ ਕਰ ਦਈਦੇ ਆ।
ਉਹ ਇੱਕ ਪਲੇਟ ਕਰਦੇ ਭਟੂਰੇ, ਇੱਕ ਕਰਦੇ ਆ।
ਠੀਕ ਠੀਕ, ਕੋਈ ਗੱਲ ਨਹੀਂ।
ਤੂੰ ਕੁਲਚੇ ਖਾਣੇ?
ਕੁਲਚੇ ਠੀਕ ਹੈ।
ਮੈਨੂੰ ਭਟੂਰੇ ਕਰਨੇ।
ਕੁਲਚੇ
ਚੱਲਦੇ ਚੱਲਦੇ, ਵੱਢਣ ਵਾਲੇ ਉਹ ਆਉਣ ਲੱਗੇ।
ਲੈ ਵੀ ਕੁਲਚੇ ਖਾਓ।
ਬ੍ਰੈਡ ਕੱਟਦਾ ਹੈ ਔਰ
ਛੋਲੇ ਠੀਕ ਹੈ, ਛੋਲੇ ਮਾੜੇ ਛੋਲੇ ਥੱਲੇ ਪਏ ਛੋਲੇ।
ਠੰਡੇ ਹਨ, ਗਰਮ।
ਚੈੱਕ ਕਰੀਏ ਛੋਲੇ। ਆਹ ਰੱਖ ਦੇ ਜਾ।
ਛੋਟੀ ਛੋਟੀ ਕਰ ਹੋਰ ਮਿਰਚ ਮਿਰਚ ਕਰਾਰੇ ਕਰ ਦੇਣਾ।
ਬਸ ਬਸ ਬਸ, ਠੀਕ ਆ। ਚੈੱਕ ਕਰੀ, ਕਹਿੰਦਾ ਜੇ ਹੋਰ ਕਰਨੇ ਕਰਾ ਰਹੇ ਤਾਂ ਫਿਰ ਚੈੱਕ ਕਰਿਓ। ਕਹਿੰਦਾ ਜੇ ਹੋਰ ਕਰਨੇ ਕਰਾ ਰਹੇ ਤਾਂ ਕਰ ਦਿੰਦੇ। ਠੀਕ ਆ ਵੀਰੇ, ਠੀਕ ਆ, ਠੀਕ ਆ।
ਠੀਕ ਆ ਭਾਜੀ।
ਠੀਕ ਆ, ਠੀਕ ਆ।
ਮਿਰਚ ਕਰਾਰੀ ਨਹੀਂ ਹੈ ਜ਼ਿਆਦਾ, ਫੀਕਾ ਵੀ ਹੈ ਨਾ। ਹੋਰ ਪਾ ਦੇਣਾ।
ਠੀਕ ਆ।
ਕਰਿਆਨੇ ਵਾਲੀ ਦੁਕਾਨ ਹੈਗੀ ਤੇ ਆ ਗਿਆ ਉਹ।
ਨਮਕ, ਨਮਕ ਦੇ, ਨਮਕ।
ਵਾਹਿਗੁਰੂ ਵਾਹਿਗੁਰੂ। ਠੰਡ ਬਹੁਤ ਆ, ਠੰਡ ਚ ਕੁਲਚੇ।
ਕਦਮ ਥੋੜਾ ਤੁਸੀਂ।
ਬਾਬਾ। ਆ ਜਾਓ ਮਿੱਤਰੋ, ਆ ਜਾਓ ਮਿੱਤਰੋ, ਖਾਓ ਕੁਲਚੇ।
ਆ ਕਾਗਜ਼ ਨਹੀਂ, ਕਾਗਜ਼। ਆ ਕਾਗਜ਼।
ਲੋ ਜੀ, ਟੋਏ ਕੱਢਣ ਵਾਲਾ ਲੈ ਲਿਆ ਆਪਾਂ ਨਵਾਂ। ਇਹਦੀ ਚੈਕਿੰਗ ਲੱਗੇ ਕਰਨ, ਆਪਾਂ ਚੈੱਕ ਲੱਗੇ ਕਰਨ। ਹੁਣ ਦੇਖਦੇ ਆ ਇਹ ਕਿੱਦਾਂ ਵੱਟ ਕੱਢਦਾ ਟੋਏ ਕੱਢਣ ਵਾਲਾ। ਹੱਥ ਗਿਆ। ਕਹਿੰਦੇ ਆ ਕਿ ਇਹਨੂੰ ਸਟਾਰਟ ਰੱਖਣਾ ਆ ਜਦ ਤੱਕ ਤੇਲ ਖਤਮ ਨਹੀਂ ਹੁੰਦਾ। ਤੇ ਸਟਾਰਟ ਕਿੱਦਾਂ ਹੁੰਦਾ ਉਹ ਵੀ ਤੁਹਾਨੂੰ ਪੂਰੀਆਂ ਇਹ ਆ ਲੈ। ਇਹ ਕੀ ਹੁੰਦਾ? ਹਵਾ ਕੱਢਣ ਨੂੰ?
ਪੈਟਰੋਲ ਸਾਰੇ ਇੰਜਣ ਵਿੱਚ ਆ ਜਾਂਦਾ ਇਹਦੇ ਨਾਲ।
ਅੱਛਾ, ਪੈਟਰੋਲ ਆ ਜਾਂਦਾ। Okay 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 okay. ਹੂੰ। ਆਹ ਜੀ ਆਹ ਆ ਜਾ।
ਅੱਛਾ।
ਹੋ ਜਾਂਦਾ ਆਹ ਰੱਸੀ ਨਾ ਟੇਢੀ ਟੂਢੀ ਵੀ ਨਹੀਂ ਖਿੱਚਣੀ।
ਏਦਾਂ ਹੀ ਪੈਰ ਰੱਖ ਕੇ, ਏਦਾਂ ਲੰਮਾ ਲੰਮਾ ਪਾ ਕੇ ਪੈਰ।
ਚਲੋ ਖਿੱਚੋ।
ਅੱਛਾ, ਚੁੱਕ ਲਈ।
ਹਾਂਜੀ, ਇਹ ਠੰਡਾ ਹੈ ਨਾ।
ਅੱਛਾ।
ਇਹ ਹੁਣ ਤੇਲ ਏਦਾਂ ਹੀ ਫੂਕਣਾ ਸਾਰਾ? ਹਾਂਜੀ, ਇਹ ਸਟਾਰਟ ਰੱਖ ਦੇਣਾ।
ਅੱਛਾ, ਕਹਿਣ ਕੇ ਘਰੇ ਜਾ ਕੇ ਇਹਨੂੰ ਮੁੱਕਣ ਦੀ ਹੈ, ਗਰਮ ਕਰਦੀ ਹੈ।
ਹਾਂਜੀ।
ਘਰੇ ਜਾ ਕੇ।
ਹਾਂਜੀ, ਸਿੱਧੀ ਰੱਖ ਕੇ।
ਸਿੱਧੀ ਰੱਖ ਕੇ
ਸਿੱਧੀ ਰੱਖ ਲਿਓ।
ਚਲੋ ਜੀ। ਲਓ ਜੀ, ਸਮਾਨ ਲਿਆ ਲੈ, ਟੋਏ ਕੱਢਣ ਵਾਲੀ ਮਸ਼ੀਨ, ਹੋਰ ਕਈ ਸਮਾਨ ਲੈ ਲਿਆ ਆਪਾਂ। ਇਹ ਸਾਡੇ ਮਿਲੋ ਬੰਟੀ ਭਾਜੀ ਨੂੰ ਤੇ ਹੁਸ਼ਿਆਰਪੁਰ ਚੌਕ ਦਸੂਹਾ ਸਾਡੀ ਦੁਕਾਨ ਹੈਗੀ ਆ ਇਹਨਾਂ ਦੀ, ਭਾਜੀ ਹੁਣਾਂ ਦੀ। ਇੱਥੇ ਜ਼ਰੂਰ ਤੁਸੀਂ ਆਉਣਾ। ਸੋ ਜਿਹੜੀ ਦੁਕਾਨ ਹੈਗੀ ਆ ਬਿਲਕੁਲ ਸਾਹਮਣੇ ਹੈਗੀ ਆ। ਆਹ ਲਓ ਜੀ, ਕਰੋ ਚੈੱਕ ਜਰਾ, ਨਰਿੰਦਰ ਮਸ਼ੀਨਰੀ ਸਟੋਰ ਹੈ ਜੀ ਇਹ। ਸੋ ਹੋਲਸੇਲਿੰਗ ਦਾ ਪੂਰਾ ਇਹਨਾਂ ਦਾ ਹੈਗਾ ਇਹਨਾਂ ਦਾ, ਤੇ ਪੂਰਾ ਇੱਥੇ ਸਮਾਨ ਮਿਲਦਾ ਸਾਰਾ ਪਾਸਾ, ਇੱਥੇ ਲੈ ਸਕਦੇ ਤੁਸੀਂ। ਛੋਟਾ ਹਾਥੀ ਲੈ ਕੇ ਆਏ ਸੀ ਆਪਾਂ ਤੇ ਸਮਾਨ ਪੂਰਾ ਭਰ ਲਿਆ ਪੂਰਾ। ਉਹ ਦੇਖੋ, ਸਮਾਨ ਹੀ ਸਮਾਨ ਕਰਤਾ ਵਿੱਚ। ਆਉਣ ਲੈਣ ਸਫੈਦੇ ਆਏ ਆ ਤੇ ਦੇਖਿਆ, ਦੇਖ।
ਆਰੀਆਂ।
ਆਰੀਆਂ ਊਰੀਆਂ ਸਭ ਮਸ਼ੀਨਰੀ ਸਾਰੇ, ਟੋਏ ਕੱਢਣ ਵਾਲੇ ਬੂਟ, ਗ੍ਰਾਈਂਡਰ, ਨਟ ਬੋਲਟ, ਭਈਆਂ ਦੇ ਦਸਤਾਨੇ, ਜੋ ਸਾਨੂੰ ਮਿਲਦਾ, ਕੈਨ ਕੂਨ, ਆਰੀਆਂ ਊਰੀਆਂ ਸਭ ਲੈ ਲਈਆਂ ਆਪਾਂ। ਤੇ ਹੁਣ ਆਪਾਂ ਚੱਲੇ ਸਫੈਦੇ ਲੈਣ। ਸੋ ਇਹ ਤੁਸੀਂ ਦੁਕਾਨ ਯਾਦ ਰੱਖਣੀ, ਨਰਿੰਦਰ ਮਸ਼ੀਨਰੀ ਸਟੋਰ। ਇਹ ਜਿਹੜੀ ਹੈਗੀ ਹੈ ਬਿਲਕੁਲ ਹੁਸ਼ਿਆਰਪੁਰ ਨਲੋਈਆਂ ਚੌਕ ਦੇ ਬਿਲਕੁਲ ਨਾਲ ਹੀ, ਨਲੋਈਆਂ ਚੌਕ ਦੇ ਬਿਲਕੁਲ ਸੱਜੇ ਹੱਥ ਨੂੰ ਜਦੋਂ ਤੁਸੀਂ ਦਸੂਹੇ ਆਉਂਦੇ ਹੋ ਤਾਂ। ਤੇ ਛੋਟਾ ਹਾਥੀ ਸਾਡਾ ਜਾਂਦਾ ਵਾ ਤੇ ਬੜਾ ਹੋ ਕੇ ਟਰੱਕ ਬਣੂਗਾ। ਚਲੋ ਜੀ, ਮਿਲਦੇ ਹਾਂ ਸਫੈਦੇ ਨੂੰ। Rana Ramgarhia, Rana Ramgarhia, Rana Ramgarhia ਹੋਗਾ। YouTube ਖੋਲੋ।
ਕੱਢ ਕੇ ਦੇ।
RANA Ram GAR, हाँ आ गया, यही है, बस यही है।
ਇਹੀ ਹੈ?
हाँ जी, हाँ जी, ਠੀਕ ਹੈ ਜੀ। ਲੋ ਮਿੱਤਰੋ, ਸਫੈਦੇ ਹੀ ਸਫੈਦੇ, ਜਿੰਨੇ ਮਰਜ਼ੀ ਲੈ ਲਓ, ਸਫੈਦੇ ਸਫੈਦੇ, ਬਹੁਤ ਸਫੈਦਾ। ਪੁੱਜ ਗਿਆ ਨਰਸਰੀ ਦਾ। ਕੀ ਨਾਮ ਹੈ ਇਹਦਾ? ਬਾਜਵਾ। ਤੇ ਹਾਂ, ਬਾਜਵਾ ਐਗਰੀਕਲਚਰ ਫਾਰਮ।
ਸਫੈਦੇ ਸਫੈਦੇ ਕਿਹੜੇ ਖਣੇ ਆਪਾਂ ਪੀ ਤੇ ਹੀ।
ਹੂੰ।
ਚਲੋ ਦੇਖੀ ਬੂਟੇ ਬੂਟੇ ਸੋਹਣੇ ਆ। ਲਓ ਜੀ ਮਿੱਤਰੋ, ਸਫੈਦੇ ਕੱਢ ਲਏ ਆ। 1300-1400 ਬੂਟਾ ਖੜਨਾ ਆਪਾਂ ਤੇ ਆਹ ਬੂਟਿਆਂ ਦੀ ਜਿਹੜੀ ਹੈ ਉਹ ਸ਼ਨਾਖਤ ਕੀਤੀ ਜਾ ਰਹੀ ਹੈ ਕਿ ਕਈ ਵਿੱਚ ਬੂਟੇ ਮਾੜੇ ਹੁੰਦੇ ਨੇ, ਕਈ ਵਿੱਚ ਉੱਦਾਂ ਹੁੰਦੇ ਨੇ। ਤੇ ਭਾਜੀ ਹੁਣੀ ਬਾਜਵਾ ਨਰਸਰੀ ਹੈਗੀ ਆ ਇਹ ਹੁਸ਼ਿਆਰਪੁਰ ਰੋਡ ਤੇ।
ਪਿੰਡ ਵਾਲੀ ਸਾਈਡ।
ਤੇ
ਪਿੰਡ ਵਾਲੀ ਸਾਈਡ ਲੈਣੇ, ਪਿੰਡ ਵਾਲੀ ਸਾਈਡ ਅੱਧੀ ਤੇ ਹੈਗੀ ਨਾ ਵੱਟ ਤੇ ਇਹਨਾਂ ਨੇ ਲਾਇਆ ਮੈਂ ਕਿਹਾ ਹੋਰ
ਇਹ ਅਸੀਂ ਹੁਣ ਸਫੈਦੇ ਲਾਉਣ ਜਾ ਰਹੇ ਹਾਂ। ਕੁਦਰਤ ਪ੍ਰੇਮੀ ਬੰਦੇ ਅਸੀਂ।
ਕਿੱਥੇ ਰੱਖ ਦਿੱਤਾ।
ਮੈਂ ਕਿਹਾ ਇਹ ਕਿਹੜੇ ਸਫੈਦੇ ਆ ਗਏ? ਇਹ ਕਿਹੜੇ ਸਫੈਦੇ?
ਤਿਆਰ ਹੋਣੀ ਆ।
ਉਸ ਤੋਂ ਕਲਮ ਤਿਆਰ ਹੁੰਦੀ ਨਾ।
ਹਾਂ
ਇਹਦੇ ਨਾਲ ਉਹ ਹੋਣੀ ਨਾ ਕੱਲ ਨੂੰ ਤਿਆਰ।
ਕੱਲ ਹਾਂ। ਚਲੋ ਜੀ, ਹੁਣ ਆਪਾਂ ਦੁਨੀਆਦਾਰੀ ਬਾਹਰ ਨਿਕਲ ਕੇ ਪਤਾ ਲੱਗਦਾ। ਭਾਜੀ ਕੌਣ
ਮੈਂ ਨਰਸਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਥੇ ਕੋਈ ਨਹੀਂ ਦੱਸਦਾ ਸੀਗਾ, ਮੈਂ ਬੜੀ ਦੂਰ ਤੱਕ ਘੁੰਮਿਆ,
ਅੱਛਾ ਜੀ। ਹਾਂ ਹਾਂ ਹਾਂ।
ਦਵਾਈਆਂ ਦਾ ਕੁਛ ਨਹੀਂ ਦੱਸਦਾ ਸੀਗਾ। ਹੌਲੀ ਹੌਲੀ ਘੁੰਮ ਕੇ ਫਿਰ
ਹਾਂਜੀ ਹਾਂਜੀ। ਉਹ ਭਾਜੀ ਫਿਰ ਗੱਲ ਉਹ ਹੈ ਨਾ, ਠੇਡੇ ਖਾ ਕੇ ਅਕਲ ਆਉਂਦੀ ਆ, ਬਦਾਮ ਖਾ ਕੇ ਥੋੜ੍ਹੀ ਆਉਂਦੀ ਆ ਕਿ ਰਾਤ ਨੂੰ ਭਿੱਜਣੇ ਪਾ ਤੇ ਸਵੇਰੇ ਖਾ ਲਏ।
ਹੁਣ ਵੀ ਆਪਾਂ ਸ਼ੌਂਕ ਨਾਲ ਚਲੋ ਕੰਮ ਕਰੀਦਾ, ਸਿੱਧੀ ਜਿਹੀ ਗੱਲ ਹੈ
ਹਾਂਜੀ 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 ਹਾਂਜੀ। ਮੈਨੂੰ ਵੀ, ਮੈਂ ਅੱਗੇ ਵੀ ਬੂਟੇ ਖੜੇ ਤਾਂ ਮੈਨੂੰ ਬਲਤੇਜ ਨੇ 10 ਪਾਈ, ਕਹਿੰਦਾ ਯਾਰ ਤੈਨੂੰ ਮੈਂ ਬੂਟੇ ਲੈ ਕੇ ਨਾ ਉੱਥੇ ਚੱਲਦੇ ਹਾਂ ਆਪਾਂ।
ਨਾ। ਹੁਣ ਵੀ ਇਹ ਢੋਲ ਵਾਲੇ ਬੂਟੇ ਦੇਖ ਕੇ ਆਏ ਬੰਦੇ, ਕਹਿੰਦੇ ਯਾਰ 20 ਰੁਪਏ ਬੂਟਾ ਲਾਉਂਦੇ ਆ, ਇੰਨੇ ਇੰਨੇ ਬੂਟੇ ਆ, ਕਹਿੰਦੇ ਮੁੜ ਕੇ ਪਤਾ ਨਹੀਂ ਚੱਲਣ ਨਾ ਚੱਲਣ।
ਹਾਂਜੀ। ਹਾਂ ਨਾ ਨਾ, ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਮੈਂ
ਯਾਦ ਕਰੇ ਕਿੰਨੇ ਹੀ ਲੈ ਗਏ ਆ ਇੱਥੋਂ ਭਾਈ ਹੁਣਾਂ ਨੂੰ।
ਪਰ ਵਧੀਆ, ਮੈਂ ਵੀ ਇੱਥੋਂ ਖੜੇ ਸੀ ਕੋਈ 1000 ਬੂਟਾ ਖੜੇ ਪਹਿਲਾਂ, ਬੂਟੇ ਬਹੁਤ ਸੋਹਣੇ ਤੁਰੇ ਬੂਟੇ, ਤਾਂ ਮੈਂ ਕਿਹਾ ਬੂਟੇ ਉੱਥੋਂ ਹੀ ਲੈ ਕੇ ਆਉਣੇ ਆਪਾਂ।
ਤੁਸੀਂ ਯਾਰ
ਮੈਂ ਤਾਂ ਹੁਣ ਕਹਿੰਦੇ ਬਾਹਰੋਂ ਬੂਟਾ ਲਿਆ ਕੇ ਸੁੱਟ ਦਿੰਦੇ ਤੇਰੇ, ਵੇਚ ਲਾ। ਮੈਂ ਕਿਹਾ ਨਹੀਂ ਵੇਚਣਾ।
ਹਾਂ।
ਸ਼ਿੰਦਾ ਲਿਆਣ ਹੀ ਲੱਗਾ ਸੀ ਬਾਹਰੋਂ, ਮੁੜ ਕੇ ਕਹਿੰਦਾ ਨਹੀਂ ਯਾਰ ਰਹਿਣ ਹੀ ਦਿੰਦੇ ਆ। ਪ੍ਰੀਤ ਵਾਲੇ ਹੀ ਵੇਚਦਾ ਸੀ।
ਲਓ ਮਿੱਤਰ ਪਿਆਰਿਓ, ਬਾਜਵਾ ਨਰਸਰੀ, ਬਹੁਤ ਸੋਹਣੇ ਬੂਟੇ ਆ। P23, 88, ਹੋਰ ਕਿਹੜੇ ਕਿਹੜੇ ਹੈਗੇ? 405।
405 2169।
ਹਾਂਜੀ, 88।
88 ਤੇ 2135 ਵੀ, ਉਹ ਥੋੜਾ ਘੱਟ ਹੀ ਤਿਆਰ ਕਰੀਦਾ ਵੈਸੇ।
ਹੂੰ ਹੂੰ ਹੂੰ। ਸੋ ਜਿੰਨੀਆਂ ਤਮਾਮ ਜਿਹੜੀਆਂ ਕਿਸਮਾਂ ਹੈਗੀਆਂ ਸਫੈਦਿਆਂ ਦੀਆਂ, ਉਹ ਤੁਹਾਨੂੰ ਇੱਥੇ ਮਿਲ ਜਾਣਗੀਆਂ।
सबसे ज्यादा लगा रहा है।
ਸੋ ਤੁਹਾਨੂੰ ਇੱਥੇ ਮੈਂ ਦੱਸ ਦੇਣਾ ਤੁਹਾਨੂੰ ਮੈਂ, ਤੁਸੀਂ ਕੰਟੈਕਟ ਨੰਬਰ ਥੱਲੇ ਲਿਖਿਆ ਹੋਇਆ, ਬਾਜਵਾ ਐਗਰੀਕਲਚਰ ਫਾਰਮ ਹੈਗਾ, ਬਾਇਓਟੈਕਨੋਲੋਜੀ ਟੈਕਨੋਲੋਜੀ, ਠੀਕ ਆ ਜੀ।
ਦਸਾਂ 12 ਦੁਕਾਨਾਂ ਤੋਂ ਨਾ ਲਾਇਆ ਘੋਲ
ਸਾਰਾ ਸਫੈਦਾ ਪਾਪੂਲਰ ਮਿਲਦੇ ਆ। ਥੱਲੇ ਕੰਟੈਕਟ ਨੰਬਰ ਹੈਗਾ, ਪਿੰਡ ਕੈਲੋ, ਡਾਕਖਾਨਾ ਹਰਿਆਣਾ ਤੇ ਹੁਸ਼ਿਆਰਪੁਰ।
ਮਲਾਇਆ, ਜਿੱਦਾਂ ਪੰਜ ਬਾਜ ਚੰਗੀ ਤਰ੍ਹਾਂ ਮਿਲੇ ਨੇ ਜਾਂ NPK ਘੁਲ ਜਾਂਦਾ ਚੰਗੀ ਤਰ੍ਹਾਂ।
NPK ਲੈ ਲਓ ਤੇ ਉਹ ਬੂਟਾ ਪਹਿਲੇ ਲੱਗ ਜਾਵੇ ਜੜ, ਮੰਨ ਲਾ ਕਿ ਉਹਨੇ ਇੰਨੇ ਜੜ।
ਤੇ ਸਾਲਿਆ ਪਟਾਸ਼ ਪਟੂਸ਼ ਪਾ ਕੇ ਸਰੋਂ ਉੱਗੀ ਨਹੀਂ ਤੇਰੀ।
ਪਟਾਸ਼ ਪਾ ਕੇ ਨਾਲ ਪਟਾਸ਼ ਪਾ ਦੇ, ਸਲਫਰ ਪਾ ਦੇ, ਉਹ ਸਾਲੀ ਸਰੋਂ ਨਹੀਂ ਕੀ।
ਪਟਾਸ਼ ਪਾ ਦੇ, ਸਰੋਂ ਸਾਲੀ ਉੱਗੀ ਹੀ ਨਹੀਂ।
ਯਾਰ ਮੈਂ ਪਾਈ ਕੁਛ ਨਹੀਂ ਪਾਇਆ, ਮੈਂ ਏਦਾਂ ਛਿੱਟਾ ਮਾਰ ਦਿੱਤਾ, ਪਾਣੀ ਵੀ ਨਹੀਂ ਲਾਇਆ।
ਸਰੋਂ ਨੂੰ।
ਹਾਂ।
ਉਹ ਨਹੀਂ, ਸਰੋਂ ਉੱਗਦੀ ਏਦਾਂ।
ਜਿਹਦੀ ਜ਼ਿਆਦਾ ਸੇਵਾ ਕਰੋ, ਉਹ ਨਹੀਂ ਹੁੰਦੀ।
ਆਹੋ।
ਮੈਂ ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ ਮੈਂ ਤੇ ਮੈਂ ਸੋਚਦਾ ਪਤਾ ਨਹੀਂ ਉੱਗਣੀ ਕਿ ਨਹੀਂ ਉੱਗਣੀ।
ਲੋ ਮਿੱਤਰ ਪਿਆਰਿਓ, ਲੋਡਿੰਗ ਹੋ ਰਹੀ ਹੈ ਫਾਇਦਿਆਂ ਦੀ। ਪੁੱਤ ਇੱਧਰ ਆ ਜਾਓ, ਆਇਆ ਮੇਰਾ ਪੁੱਤ, ਇੱਧਰ ਆ ਜਾਓ। ਸ਼ਾਬਾਸ਼ ਸ਼ਾਬਾਸ਼ ਭਾਜੀ ਦੇ। ਲਓ ਜੀ, ਨਵੇਂ ਸਾਲ 'ਚ ਨਵਾਂ ਉਪਰਾਲਾ ਕਰਾਂਗੇ, ਵਾਤਾਵਰਨ ਨੂੰ ਖੁਸ਼ਹਾਲ ਬਣਾਈਏ। ਆਓ ਮਿੱਤਰੋ, ਰੁੱਖ ਲਗਾਈਏ। ਹੱਸਦਾ ਭਾਈ ਤੇਰਾ। ਰੁੱਖ ਲਗਾਈਏ। ਆ ਜਾਓ ਮਿੱਤਰੋ, ਰੁੱਖ ਲਗਾਈਏ। ਕੈਸੇ ਹੋ? ਅੱਛੇ ਹੋ ਆਪ? ਸੋ ਸਾਰਿਆਂ ਨੂੰ ਇਹ ਸੁਨੇਹਾ ਕਿ ਸਾਰੇ ਜਣੇ ਰੁੱਖ ਲਗਾਓ ਤੇ ਵੱਧ ਤੋਂ ਵੱਧ ਜਿਹੜਾ ਹੈ ਉਹ ਵਾਤਾਵਰਨ ਨੂੰ ਸ਼ੁੱਧ ਬਣਾਓ, ਵਧੀਆ ਬਣਾਓ, ਹਵਾ ਵਧੀਆ ਆਵੇ, ਜਿਹੜੀ ਸਾਨੂੰ ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਵਧੀਆ ਸਾਹ ਆਵੇ। ਉਹ ਕੋਮਲ ਭਾਜੀ ਦੇ ਮੰਦ ਮੰਦ ਮੁਸਕਰਾਉਂਦਾ ਹੋਇਆ। ਚਲੋ ਜੀ, ਸਫੈਦੇ ਲੈ ਲੈ ਚੱਲੀਏ ਹੁਣ ਘਰਾਂ ਨੂੰ।
ਮੇਰੇ ਕੋਲ ਤਾਂ ਤੁਸੀਂ ਦੇਖਿਆ ਨਹੀਂ, ਮੇਰੇ ਕੋਲ ਘਰ ਪਤਾ ਕੀ ਆ, ਗੱਡੀ ਪਈ ਹੈ ਟਰੇਆਂ ਦੀ ਪੂਰੀ।
ਅੱਛਾ।
ਚਲੋ ਮਿੱਤਰ ਪਿਆਰਿਓ।
ਐ ਲਵਾਤੇ ਸਾਰੇ ਅੱਜ ਤੇ ਚਲੋ ਹੁਣ ਮਿੱਤਰ ਪਿਆਰਿਓ। ਐਡੀ ਦੱਬੀ ਜਾਂਦੀ।
ਹੋਰ ਸਾਰੇ ਲੱਗ ਗਏ ਅੱਜ। ਕੋਈ ਨਹੀਂ, ਗੱਡੀ ਭਰ ਗਈ ਆ।
ਗੱਡੀ ਗਈ ਭਰ। ਬਾਤ ਬਣਾ ਲਈ ਵਿੱਚੋਂ।
ਹੋਰ
ਇਹ ਇੱਥੋਂ ਦੀ ਬਣਾ ਜਰਾ, ਸ਼ੀਸ਼ੇ ਚੋਂ ਦੀ ਬਣਾ ਜਰਾ, ਗੱਡੀ ਲੋਡ ਆ।
ਇੱਥੇ ਬਣਾ ਜਰਾ। ਸਾਰੇ ਪੈਸੇ ਲੱਗ ਗਏ ਅੱਜ, ਲੱਗ ਗਏ ਅੱਜ।
ਤੇਲ ਕਿੱਥੋਂ ਕਹਿਣ ਡਿਆ ਸੀ, ਕੱਢ ਲਓ।
ਸੋਹਣ ਸਵੀਟ ਤੇ ਪਹੁੰਚ ਗਏ ਆ। ਇੱਥੇ ਕਹਿੰਦੇ ਚਾਹ ਚੂਹ ਬਹੁਤ ਘੈਂਟ ਮਿਲਦੀ ਆ। ਪਾਣੀ ਪੀ ਯਾਰ ਪਹਿਲਾਂ। ਆ ਪਹਿਲੀ ਵਾਰ ਆਇਆ ਮੈਂ ਇੱਥੇ ਸੋਹਣ ਸਵੀਟਸ। ਯਾਰ ਪਾਣੀ ਕਿੱਥੇ ਆ? ਪਾਣੀ ਕੱਢੇ ਤਾਂ ਕੋਸਾ ਪਾਣੀ ਆ, ਕੋਸਾ ਪਾਣੀ ਥੋੜਾ ਜਿਹਾ ਪਾਣੀ ਮਿਲ ਜਾਣਾ। ਚੱਲ ਭਾਈ, ਹੁਣ ਮਨਾ ਨਹੀਂ ਕਰਨਾ ਯਾਰ, ਨਾਰਾਜ਼ ਨਹੀਂ ਹੋਣਾ। ਲਓ ਜੀ, ਬੇਸਣ ਆ ਗਿਆ। ਬੇਸਣ, ਬੇਸਣ ਹੋਰ ਕਈ ਨਾਵਾਂ ਦੇ ਨਾਲ ਜਾਣਿਆ ਜਾਂਦਾ। ਠੀਕ ਆ।
ਤੁਹਾਡੀ ਵਾਰੀ ਵੀ ਆਉਣ ਵਾਲੀ ਆ।
ਓਹੋ,
ਸ਼ਾਮਾਂ ਨੂੰ ਨਹੀਂ 9-10 ਵਜੇ ਲੈਣਾ ਵਾ ਹੋਇਆ ਜੀ
ਕੋਲ ਭਾਜੀ ਡਿਮਾਂਡ ਤੇ
ਬੰਦਾ ਕਿਤੇ ਉੱਥੇ ਰਹਿੰਦਾ ਹੋਵੇ ਨਾ ਤਾਂ ਵਾਰੀ ਆ ਜਾਂਦੀ ਆ।
ਉਹਨਾਂ ਦੀ ਟਾਈਮ।
ਇਹ ਸਾਲੇ ਨੇ ਨਾ ਉਹਨਾਂ ਨਾਲ ਗੰਢ ਗੁੰਢ ਕੀਤੀ ਆ ਗੋਪੀ ਨੇ।
ਪੂਰਾ ਭਰਿਆ ਪਿਆ ਜਾਮ ਨਾਲ। ਵਾਹਿਗੁਰੂ ਵਾਹਿਗੁਰੂ। ਹੁਣ ਯਾਰ ਅਸੀਂ ਘਰੇ ਤੁਰ ਪਿਆ, ਤੁਰ ਪਿਆ, ਤੁਰ ਪਿਆ ਜਾਮ। ਲਓ ਜੀ, ਹੁਣ ਆਪਾਂ ਸਾ ਮਾਸਟਰ ਦਾ ਲਿਆਂਦਾ ਆ ਗ੍ਰੈਂਡਰ ਤੇ ਆਪਾਂ ਸ਼ੂਜ਼ ਲੈ ਕੇ ਆਏ ਆ, ਘਰੇ ਪੁੱਜ ਗਏ ਆਪਾਂ ਹੁਣ। ਤੇ ਇਹ ਆਪਣੇ ਕਿਸਾਨੀ ਸ਼ੂਜ਼ ਇਹ ਦੇਖੋ, ਹੋਰ ਤੁਹਾਨੂੰ ਦਿਖਾਉਂਦੇ ਆ।
ਕਰੀਏ ਅਨਬਾਕਸਿੰਗ। ਲਓ ਜੀ,
ਇਹ ਨਾਲ ਕਟਰ ਦੇ ਤੇ ਫਿਰ ਇਹਨੇ
ਨਾਲ ਬਲੇਡ ਵੀ ਦਿੱਤੇ ਲੋਹੇ ਵਾਲੇ।
ਇਹ ਲੋਹੇ ਵਾਲੇ, ਇਹ ਦੂਜਾ ਤਿੱਖਾ ਕਰਨ ਵਾਲਾ।
ਇਹ ਰੇਤੀ, ਰੇਤੀ ਆ, ਰੇਤੀ।
ਆਹ ਰੇਤੀ ਵਾਲੀ। ਮੈਂ ਕਿਹਾ ਦੇ ਯਾਰ ਆਹ ਬਹੁਤ ਵਾਜਬ ਰੇਟ ਲੈ ਕੇ ਆਏ, ਸਸਤਾ ਰਵਾਇਤੀ ਟਿਕਾਊ। ਸਾ ਮਾਸਟਰ ਦਾ, ਸਾ ਮਾਸਟਰ ਬੜੀ ਵਧੀਆ ਕੰਪਨੀ ਆ ਇਹ।
ਘੈਂਟ। ਚਾਬੀ ਦਿੱਤੀ, ਚਾਬੀ ਨਾਲ?
ਚਾਬੀਆਂ ਵਿੱਚ ਹੀ ਹੈ, ਵਿੱਚ ਹੀ।
ਸਹੀ।
ਸਕੂਟੀ ਜੀ ਇੱਧਰ ਉੱਪਰੋਂ ਜਾ ਏਦਾਂ ਕਰਨਾ ਭਾਜੀ ਵਾਲੀ ਜੈਕਟ
ਆ ਲੈ। ਹਾਂ, ਇੱਥੇ ਆਹ ਇੱਕ ਨਟ ਦਾ 10 ਰੁਪਏ ਦਾ ਬਈ ਆਹ। ਸਾਨੂੰ ਪਤਾ ਕਿ ਉੱਥੋਂ ਕਿੰਨੇ ਕਿੰਨੇ ਮਿਲਿਆ? 6 ਰੁਪਏ ਦਾ ਇੱਕ ਨਟ।
ਹਵਾ ਤਾਂ ਨਹੀਂ ਫੱਟੂਗੀ।
ਸਹੀ ਹੈ ਰੇਟ ਤਾਂ।
ਹੋਰ ਇੱਥੇ ਮੈਨੂੰ ਮਿਲਣੇ ਸੀਗੇ ਇਹੀ ਨਟ, ਇਹ ਹੈਗੇ ਨਟ 30 ਨਟ ਹੈ, 30 ਨਟ ਇਹ। ਚਲੋ ਜਨਾਬ, ਪੁੱਜ ਗਏ ਆਪਾਂ ਘਰ। ਮੋਗੇ ਵਾਲਾ ਵੀ ਆ ਗਿਆ ਘਰ। ਮੋਗੇ ਤੋਂ ਵਾਪਸੀ ਕਰਤੀ ਇਹਨਾਂ ਨੇ। ਹੁਣ ਦੇ ਤਨ ਮਨ, ਹੁਣ ਸਵੇਰੇ ਜਲਦੀ ਉੱਠ ਕੇ ਦੁਕਾਨ ਤੇ ਵੀ ਜਾਣਾ, ਠੀਕ ਹੈ।
ਆਏ ਆਪਾਂ ਹੁਣੇ ਹੁਣੇ। ਪਹਿਲਾਂ ਆ ਜਾਣਾ ਸੀ, ਫਿਰ ਡਿਊਟੀ ਆ ਗਏ ਨਾ ਆਪਾਂ ਉੱਥੇ।
ਹਾਂ, ਅੱਛਾ ਅੱਛਾ ਅੱਛਾ, ਠੀਕ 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 ਹੈ।
ਆਫਿਸ ਓਪਨ ਕੀਤਾ ਵੀ।
ਚਲੋ ਜੀ, ਇੱਕ ਆਹ ਲੈ ਕੇ ਆਏ ਬੂਟ ਹੈਗੇ ਸਾਡੇ ਦੁਕਾਨ ਵਾਲੇ। ਉਹ ਬੰਦਾ ਉਹਦੇ ਲਾ ਕਾਰੀਗਰ ਲੱਗ ਪਿਆ ਨਾ, ਇੱਧਰ ਸੈਟਿੰਗ ਕਰਨ ਲੱਗ ਪਿਆ ਨਾ। ਦੇਖ ਬੂਟ,
ਇਹ ਖਾਣਾ ਤੂੰ?
ਸਮਰਾਟ ਕਿਲਵਿਸ਼, ਅੰਧੇਰਾ ਕਾਇਮ ਰਹੇ।
ਇਹ ਤੂੰ ਖਾਣੇ ਆ? ਖਾਣੇ ਤੂੰ ਡੈਡੀ ਨੂੰ ਦੇ, ਡੈਡੀ ਕੋਲ ਖਾ ਲੈ ਇਹਨਾਂ ਨੂੰ।
ਯਾਰ ਮੈਂ ਬਈ ਬਹੁਤ ਦਿੱਕਤ ਸੀ ਮੈਨੂੰ ਯਾਰ,
ਸਹੀ ਗੱਲ ਆ, ਜਿੱਦਾਂ ਦੇ ਤੇਰੇ ਕੰਮ ਤੇਰੇ ਪੈਣੇ ਵੀ ਵੱਡੇ ਵੱਡੇ ਚਾਹੀਦੇ।
ਮੈਨੂੰ ਬੜਾ ਉਹ ਸੀਗਾ ਯਾਰ ਇਹਦਾ, ਉਹ ਖੇਤਾਂ 'ਚ ਨਾ ਨੱਕੇ ਨੁੱਕੇ ਮੋੜਨੇ ਪੈਂਦੇ ਸੀ।
ਸੁਣ, ਜਿੱਦੇ ਤੇਰੇ ਕੰਮ ਤੂੰ ਬੂਟ ਵੀ ਆਪਣੇ ਵੱਡੇ ਵੀ ਲਿਆਇਆ ਖਾਣ ਵਾਲੇ।
ਦੇਖੀਏ ਪਾ ਕੇ ਦੇਖੀਏ ਇਹ
ਆਹਾਂ, ਘੈਂਟ ਘੈਂਟ।
ਆਇਆ ਸਾਡੇ ਕੋਲ ਦੋ ਤਿੰਨ ਜੋੜੇ
ਕਿੱਦਾਂ ਦੇ ਹੈਗੇ
ਇੰਨੇ ਇੰਨੇ।
ਮੇਰੇ ਕਿਸਾਨੀ ਵਾਲੇ। ਉਹ ਫੇ ਇਦਾਂ ਨਾ, ਇਹ ਫੇ ਨਿੱਕਾ ਨੁੱਕਾ ਮੁੰਡਾ ਪੈਂਦਾ ਨਾ ਪਾਣੀ ਕੋ, ਇਹਨਾਂ ਦੇ ਖੁੱਭ ਜਾਂਦੇ ਇੰਨੇ ਨੇ ਪਾਣੀ ਪੂਣੀ ਚ,
ਇੱਕ ਚੀਜ਼ ਹੋਰ ਹੈ ਨਾ, ਕੱਲ ਮੈਂ ਬਾਹਰ
ਨਾਲੇ ਉਦਾਂ ਬੂਟ ਬਾੜੇ ਗਿੱਲੇ ਨਹੀਂ ਹੁੰਦੇ ਫਿਰ।
ਉਹਦੀ ਮਾਂ ਜ਼ਮੀਨ ਤੇ ਉਹਦੇ ਤਾਂ ਅਸੀਂ ਇਹ ਥੋੜੀ ਕਿਸੇ ਨੂੰ ਕਿਹਾ ਕਿ ਘਰੋਂ ਬਾਹਰ ਨਾ ਨਿਕਲੋ।
ਠੀਕ ਹੈ ਨਾ ਹੁਣ? ਠੀਕ ਹੈ ਨਾ ਹੁਣ?
ਉਹ ਥੋੜੀ ਕਿ ਕਿਸੇ ਨੂੰ ਨੁਕਸਾਨ ਸੀਗਾ। ਅਸੀਂ ਤਾਂ ਆਪਣਾ ਇੱਕ
ਘੈਂਟ ਘੈਂਟ।
ਰੇਂਜਰਸ, ਇੰਡੋ ਪਾਕ ਰੇਂਜਰਸ।
ਪਾਸੇ ਹੋ ਕੇ ਬੈਠ ਕੇ ਆਪਣੀ ਉਹ ਕਰ ਤੇ ਕਿਸੇ ਨੂੰ ਨੁਕਸਾਨ ਥੋੜੀ ਕੀਤਾ। ਇਹ ਤਾਂ ਕਹਿੰਦਾ ਮੀਡੀਆ ਆ, ਮੀਡੀਆ ਨੇ ਰੌਲਾ ਪਾ ਤਾ ਜੀ, ਇਹ ਹੋਏ ਆ ਘਰੋਂ ਨਾ
ਹੁਣ ਇਹ ਪਾ ਕੇ ਜਾਵਾਂਗੇ ਨਾ ਖੇਤਾਂ 'ਚ ਆਪਾਂ।
ਲੋਕੀ ਸੇਫਟੀ ਚਾਹੁੰਦੇ ਵੀ ਹੋਰ ਰੁਲਣ।
ਠੀਕ ਹੈ ਨਾ? ਲਓ ਜੀ, Happy New Year to all, ਸਾਰਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ। ਤੇ ਲੋਕ ਨਵਾਂ ਸਾਲ ਮਨਾਉਂਦੇ ਆ ਕਲੱਬਾਂ ਪੱਬਾਂ 'ਚ, ਕਿਤੇ ਹੋਰ ਕਿਤੇ ਜਾ ਕੇ। ਸਾਡੇ ਨਵੇਂ ਸਾਲ ਆ ਉਹ ਕੁਛ ਨਵੇਂ ਉਪਰਾਲੇ, ਨਵੇਂ ਐਕਸਪੈਰੀਮੈਂਟ ਕੀਤੇ ਜਾਂਦੇ ਆ। ਤੇ ਜਿਵੇਂ ਕਿ ਆਪਾਂ ਕੱਲ੍ਹ ਤੋਂ ਹੀ ਦੇਖਿਆ ਸੀ ਕਿ ਆਪਾਂ ਨਵੀਂ ਮਸ਼ੀਨ ਲੈ ਕੇ ਆਏ ਆ ਟੋਏ ਕੱਢਣ ਵਾਲੀ, ਤੇ ਹੁਣ ਉਹਦੀ ਜਿਹੜੀ ਹੈ ਉਹਨੂੰ ਗਰਮ ਕੀਤਾ ਜਾ ਰਿਹਾ। ਤੇ ਠੰਡੀ ਹੋ ਗਈ। ਪੈਰ ਰੱਖ, ਪੈਰ ਇੱਥੇ ਇੱਦਾਂ, ਇਹਨੂੰ ਇੱਦਾਂ ਰੱਖ, ਇੱਦਾਂ ਇੱਧਰ ਰੱਖ ਕੇ ਨਾ, ਇੱਥੇ ਪੈਰ ਰੱਖ ਉੱਧਰ, ਫੇਰ ਗੱਲ ਬਣਨੀ ਹੈ।
ਆ ਥੋੜੀ ਜਿਹੀ ਲਾ ਦੇ, ਥੋੜੀ ਥੋੜੀ ਜਿਹੀ ਲਾ ਦੇ ਨਾ।
ਹਾਂ
ਚੱਲਣ ਦੇ, ਚੱਲਣ ਦੇ, ਚੱਲਣ ਦੇ। ਥੋੜੀ ਕਰ, ਥੋੜੀ ਜਿਹੀ ਕਰ। ਚੱਲਣ ਦੇ, ਚੱਲਣ ਦੇ। ਹਾਂ, ਬਸ ਚੱਲਣ ਦੇ, ਚੱਲਣ ਦੇ।
ਕਰਦੀ ਮਾਹੌਲ।
ਪੂਰਾ ਜਾਂਦੇ ਆ, ਪੂਰਾ ਪੂਰਾ ਪੂਰਾ। ਬਸ।
ਵਾਹ ਯਾਰ, ਕੀ ਬਾਤ ਹੈ, ਨਜ਼ਾਰਾ ਹੀ ਬਹੁਤ ਹੈ। ਲਾਓ ਲਾਓ, ਨਿਸ਼ਾਨ ਕਿੱਥੇ ਆ?
ਆ ਵੜ, ਆ ਵੜ।
ਨਿਸ਼ਾਨ ਕਿੱਥੇ? ਨਿਸ਼ਾਨ ਕਿੱਥੇ ਆ? ਬਰਾਬਰ ਆ, ਦੇਖ, ਬਰਾਬਰ ਆ ਇੱਥੇ।
ਠੀਕ ਹੈ। ਰੇਤ ਚੌਕੀ ਜਾਣਦਾ, ਰੇਤ ਛੱਡਿਆ ਨਾ ਕਰ।
ਬਰਾਬਰ ਹੀ ਹੈ ਨਾ। ਨਜ਼ਾਰਾ ਹੀ ਬਹੁਤ ਹੈ ਯਾਰ, ਨਜ਼ਾਰਾ ਹੀ ਬਹੁਤ ਆ ਭੈਣ, ਨਜ਼ਾਰਾ ਹੀ ਬਹੁਤ ਆ ਯਾਰ।
ਕਿੱਥੇ ਲਾਈ ਆ?
ਆ ਆ ਆ ਆ ਆ ਇੱਥੇ ਇੱਥੇ।
ਇੱਧਰ ਨੂੰ ਘੁੰਮੋ, ਇੱਧਰ ਨੂੰ ਸਿੱਧੇ ਮਾਰਦੇ ਜਾਓ, ਸਿੱਧੇ ਐਂ ਨੂੰ ਘੁੰਮੋ ਨਾ। ਰਾਣੇ ਦੇਖਦੇ ਆ ਬੱਲੇ ਬੱਲੇ ਵੇਖਦੇ। ਪਰਮਾ ਪੂਰਾ ਕੱਢੋ ਵਿੱਚੋਂ ਪੂਰਾ।